ਭਰਾ ਨੇ ਭਰਾ ਦਾ ਕੀਤਾ ਕਤਲ। ਦਿਲ ਦਹਿਲਾ ਦੇਣ ਵਾਲਾ ਮਾਮਲਾ ਆਇਆ ਸਾਹਮਣੇ। ਨਹੀਂ ਦੇਖੀ ਜਾਂਦੀ ਰੋਂਦੀ ਕੁਰਲਾਉਂਦੀ ਮਾਂ। ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਿਸ਼ ਸ਼ਰਮਾ, Chardikla Time TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਗੁਰਦਾਸਪੁਰ ਦੇ ਪਿੰਡ ਚੱਕ ਸ਼ਰੀਫ ਤੋਂ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੋਂ ਕਿ ਇੱਕ ਤਾਏ ਦੇ ਪੁੱਤ ਨੇ ਆਪਣੇ ਸਕੇ ਚਾਚੇ ਦੇ ਇਕਲੌਤੇ ਪੁੱਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਕਾਰਨ ਜ਼ਮੀਨੀ ਵਿਵਾਦ। ਜ਼ਮੀਨ ਦੇ ਟੁਕੜੇ ਪਿੱਛੇ ਆਪਣੇ ਭਰਾ ਦਾ ਕਤਲ ਕਰ ਦਿੱਤਾ ਬੇਰਹਿਮੀ ਦੇ ਨਾਲ। ਤਾਂ ਦੱਸ ਦਈਏ ਕਿ ਮ੍ਰਿਤਕ ਗੁਰਜੀਤ ਸਿੰਘ, ਜਿਸ ਦੀ ਕਿ ਉਮਰ ਮਹਿਜ਼ ਚੌਂਤੀ ਸਾਲ ਸੀ ਅਤੇ ਇੱਕ ਮਹੀਨਾ ਪਹਿਲਾਂ ਹੀ ਉਹ ਵਿਦੇਸ਼ ਪੁਰਤਗਾਲ ਤੋਂ ਆਪਣੇ ਘਰ ਵਾਪਸ ਆਇਆ ਸੀ, ਜਿਸ ਦਾ ਕਿ ਅਹ, ਤਾਏ ਦੇ ਪਰਿਵਾਰ ਦੇ ਵੱਲੋਂ ਬੇਰਹਿਮੀ ਦੇ ਨਾਲ ਕਤਲ ਕੀਤਾ ਜਾਂਦਾ ਹੈ। ਮਾਂ ਦੇ ਸਾਹਮਣੇ ਹੀ ਪੁੱਤ ਦੇ ਕਿਰਚਾਂ ਮਾਰੀਆਂ ਜਾਂਦੀਆਂ ਨੇ ਪੂਰੇ ਪਰਿਵਾਰ ਦੇ ਵੱਲੋਂ ਅਤੇ ਮਾਂ ਦੇ ਸਾਹਮਣੇ ਹੀ ਪੁੱਤ ਦੀ ਜਾਨ ਹੈ ਨਿਕਲ ਜਾਂਦੀ ਹੈ। ਤਾਂ ਰੋਂਦੀ ਕੁਰਲਾਉਂਦੀ ਮਾਂ ਦੇ ਅੱਥਰੂ ਨਹੀਂ ਦੇਖੇ ਜਾਂਦੇ। ਭੁੱਬਾ ਮਾਰ ਸਾਰਾ ਪਰਿਵਾਰ ਰੋ ਰਿਹਾ ਤੇ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਤਾਂ ਜਿਹੜਾ ਖੂਨ ਹੈ ਉਹ ਪਾਣੀ ਬਣ ਚੁੱਕਿਆ। ਅੱਜ ਦੇ ਸਮੇਂ ਦੇ ਵਿੱਚ ਕੋਈ ਵੀ ਇੱਕ ਦੂਜੇ ਨੂੰ ਦੇਖ ਕੇ ਖੁਸ਼ ਨਹੀਂ ਹੈ, ਜਿਸ ਦੀ ਕਿ ਤਾਜ਼ਾ ਮਿਸਾਲ ਸਾਹਮਣੇ ਆਈ ਹੈ ਗੁਰਦਾਸਪੁਰ ਤੋਂ। ਇਹ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ। ਮਹਿਜ਼ ਇੱਕ ਮਹੀਨਾ ਪਹਿਲਾਂ ਹੀ ਗੁਰਜੀਤ ਸਿੰਘ ਪੁਰਤਗਾਲ ਤੋਂ ਵਾਪਸ ਆਇਆ ਸੀ, ਜਿਸ ਦਾ ਕਿ ਤਾਏ ਦੇ ਪੁੱਤ ਦੇ ਵੱਲੋਂ ਜ਼ਮੀਨੀ ਵਿਵਾਦ ਦੇ ਚੱਲਦਿਆਂ ਕਤਲ ਕੀਤਾ ਗਿਆ। ਆਓ ਫਿਰ ਸੁਣਦੇ ਹਾਂ ਕਿ ਇਸ ਬਾਬਤ ਪੀੜਤ ਮਾਂ ਦਾ ਕੀ ਕੁਝ ਕਹਿਣਾ ਹੈ।
ਹੋਈ ਢਾਈ ਤੋਂ ਮਾੜਾ ਜਿਹਾ ਝਗੜਾ ਹੋਇਆ।
ਅੱਛਾ।
ਕੋਈ ਉਹੀ ਜਿਹੀ ਗੱਲ ਨਹੀਂ ਹੋਈ। ਢਾਈ ਸਾਡੀ ਵੀ ਥਾਲ ਪਾਇਆ ਤੇ ਉਹਨੇ ਦਾ ਕਹਿੰਦਾ ਵੀ ਚਾਰ ਸਾਲ ਹੋ ਗਏ ਪਾਏ ਨੂੰ। ਉੱਥੇ ਉਹਦੇ ਗਲ ਪੈ ਗਿਆ। ਉੱਥੇ ਪਰ ਬਾਹਰ ਉਹਨੂੰ ਗਾਲਾਂ ਵਾਲਾਂ ਕੱਢੀਆਂ। ਫਿਰ ਉਹ ਪੁੱਤ ਮੇਰਾ ਖਤਮ ਆ ਗਿਆ। ਫਿਰ ਆ ਕੇ ਰੋੜੇ ਮਾਰਨ ਲੱਗ ਪਿਆ। ਫਿਰ ਗੱਡੀ ਤੋੜੀ, ਗੱਡੀ 'ਚ ਮਾਰ ਕੇ ਰੋੜੇ ਤੇ ਗੱਡੀ ਤੋੜੀ। ਉਹ ਫਿਰ ਮੇਰੇ ਨੂੰ ਕੋਲ ਤੇ ਲਿਆਈ ਗਿਆ।
ਤੁਸੀਂ ਇਹ ਦੱਸੋ ਬਾਰੇ ਕਿੱਦਾਂ ਇਕੱਠੇ ਹੋ ਗਏ?
ਕਿ- ਕਿੰਨੀ ਉਮਰ ਸੀ ਕਾਕੇ ਦੀ?
ਉਹ ਇਕੱਠੇ ਹੋ ਕੇ ਪੈ ਗਏ। ਉਹ ਬੱਚੀ ਦਾ।
ਇਹ ਬਾਹਰ ਗਿਆ ਸੀ ਕਾਕਾ? ਸ਼ਾਦੀ ਵਗੈਰਾ ਹੋਈ ਇਹਦੀ?
ਨਹੀਂ, ਸ਼ਾਦੀ ਕਰ।
ਉਹ ਮੇਰੇ ਪੁੱਤ ਨੂੰ
ਮਾਤਾ, ਕੀ ਇਨਸਾਫ ਮੰਗਦੇ ਹੋ?
ਉਹ ਵੀ ਇਨਸਾਫ ਹੋਣੀ ਚਾਹੀਦਾ, ਪੱਕੀ ਜੇਲ੍ਹ ਹੋਣੀ ਚਾਹੀਦੀ। ਉਹ ਫਾਂਸੀ ਦਾ ਹੁਕਮ ਹੋਵੇ ਉਹਨਾਂ ਨੂੰ।
ਦੋ ਚਾਚੇ ਤਾਏ ਦੇ ਮੁੰਡੇ ਨੇ ਸਗੇ, ਤੇ ਇਹਨਾਂ ਦੀ ਆਪਸ ਦੇ ਵਿੱਚ ਕਿਸੇ ਅ, ਵੱਟ ਨੂੰ ਲੈ ਕੇ ਹੈਗੀ ਸੀ ਇਸ਼ੂ ਹੋਇਆ।
ਜੀ ਜੀ।
ਤੇ ਉਦੋਂ ਇਹਨਾਂ ਦੀ ਮਤਲਬ ਦੋਨਾਂ ਦੀ ਤੂੰ ਤੂੰ ਮੈਂ ਮੈਂ ਹੋਈ ਆ ਤੇ ਉਸੇ ਦੌਰਾਨ ਹੀ ਇਹਨਾਂ ਦੀ ਲੜਾਈ ਹੋਈ ਆ।
ਠੀਕ ਹੈ। ਜੀ। ਠੀਕ ਹੈ, ਠੀਕ ਹੈ।
ਹਾਂਜੀ।
ਤੇ ਮਰਨ ਵਾਲੇ ਦਾ ਕੀ ਨਾਮ ਜੀ?
ਮਰਨ ਵਾਲੇ ਦਾ ਨਾਂ ਹੈ ਗੁਰਜੀਤ ਸਿੰਘ।
ਗੁਰਜੀਤ ਸਿੰਘ ਹੈ, ਠੀਕ ਹੈ ਜੀ।
ਹਾਂਜੀ।
ਠੀਕ ਹੈ, ਹੋ ਗਿਆ ਜੀ ਪਤਾ ਕੇਸ ਰਜਿਸਟਰਡ ਹੋ ਗਿਆ?
ਹਾਂਜੀ, ਪਰਚਾ ਇਮੀਡੀਏਟਲੀ ਰਜਿਸਟਰ ਕਰਤਾ ਸੀ ਸਾਨੂੰ ਜਦੋਂ ਇਨਫੋਰਮੇਸ਼ਨ ਆਈ ਹੈ।
ਹਾਂ ਹਾਂ ਕੀ ਧਾਰਾ ਲਾਤੀ ਜੀ?
ਤਿੰਨ ਸੌ ਦੋ ਲੱਗੀ ਹੈ, ਚਾਰ ਸੌ ਬਵੰਜਾ, ਇੱਕ ਸੌ ਅੜਤਾਲੀ, ਇੱਕ ਸੌ ਉਣੰਜਾ ਆਈ ਪੀ ਸੀ।
ਹਾਂਜੀ, ਠੀਕ ਹੈ ਜੀ।
ਕੀ ਗੱਲਬਾਤ ਹੋਈ ਆ ਕਰਨ?
ਕੱਲ੍ਹ ਦੀ ਇਹ ਮੇਰਾ ਗੁਰਜੀਤ ਸਿੰਘ ਮੇਰਾ ਸਾਲਾ ਵਾ ਜੀ।
ਹਾਂਜੀ।
ਤੇ ਇਹਨਾਂ ਦਾ ਕੋਈ ਵੱਟ ਦਾ ਰੌਲਾ ਸੀ ਆਪਸ ਵਿੱਚ।
ਹਾਂਜੀ।
ਤੇ ਬ ਜਿਹੜੀ ਵੱਟ ਸੀਗੀ ਇਹ ਗੁਰਜੀਤ ਸਿੰਘ ਦੀ ਪੈਲੀ 'ਚ ਸੀਗੀ।
ਹਾਂਜੀ।
ਤੇ ਜਿਹੜਾ ਇਹਨਾਂ ਦਾ ਤਾਇਆ ਜੀ ਦਾ ਲੜਕਾ ਸੀਗਾ, ਤੇ ਇਹਨਾਂ ਨੇ ਕਿਹਾ ਸੀ ਗੁਰਜੀਤ ਸਿੰਘ ਨੇ ਕਿ ਵੀ ਤੁਸੀਂ ਆਪਣੀ ਜਿਹੜੀ ਹੈ ਪਿੱਛੇ ਲੈ ਜਾਓ ਇਹਨੂੰ ਆਪਣੀ ਵੱਟ ਨੂੰ, ਤੇ ਇਹ ਮੰਨਦੇ ਨਹੀਂ ਸੀਗੇ।
ਹਾਂਜੀ। ਹਾਂਜੀ। ਹਾਂਜੀ।
ਤੇ ਗੁਰਜੀਤ ਨੇ ਜਾ ਕੇ ਆਪਣੀ ਵੱਟ ਢਾਹ ਢਾਹ ਛੱਡੀ, ਆਪਣੀ ਪੈਲੀ 'ਚ ਸੀ ਉਹਦੇ।
ਹਾਂਜੀ।
ਤੇ ਇਹ ਇਹਨਾਂ ਨੇ ਫਿਰ ਆਪਣਾ ਸਲਾਹ ਬਣਾ ਲਈ ਮਾਰਨ ਦੀ ਇਹਨਾਂ ਨੂੰ।
ਹਾਂਜੀ।
ਤੇ ਇਹ ਫਿਰ ਜਦੋਂ ਗੁਰਜੀਤ ਸਿੰਘ ਗਿਆ ਆਪਣੇ ਪੈਲੀ ਵੱਲ ਨੂੰ, ਤੇ ਇਹ ਸਾਰਾ ਟੱਬਰ ਹੀ ਪੈ ਗਿਆ ਇਕੱਠਾ ਹੋ ਕੇ। ਇਹ ਜਿਹੜਾ ਆਪਣਾ ਕੀ ਨਾਮ ਮੁੰਡੇ ਦਾ, ਰਿੰਕੂ, ਤੇ ਰਿੰਕੂ ਦੀ ਵਾਈਫ, ਉਹਨਾਂ ਦੀ ਮਦਰ ਤੇ ਦੋ ਉਹਦੀਆਂ ਲੜਕੀਆਂ, ਇਹ ਪੰਜਾਂ ਜਣਿਆਂ ਨੇ ਇਹਨਾਂ ਤੇਜ਼ ਤੇਜ਼ ਅ, ਧਾਰ ਨਾਲ ਹਮਲਾ ਕੀਤਾ ਜੀ ਇਹਨਾਂ ਤੇ।
ਰਿੰਕੂ।
ਤੇ ਇਹ ਜਿਹੜੀਆਂ ਤੇ ਇਸ ਕਰਕੇ ਗੁਰਜੀਤ ਸਿੰਘ ਦੀ ਡੈਥ ਹੋ ਗਈ ਹੈ ਜੀ। ਤੇ ਅਸੀਂ ਸਰਕਾਰ ਕੋਲ ਇਹੋ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਜੀ ਉਮਰ ਕੈਦ ਮੇਰੇ ਵਾਸਤੇ ਤਾਂ ਬਹੁਤ ਛੋਟੀ ਗੱਲ ਹੈ, ਕਿ ਇਹਨਾਂ ਨੂੰ ਘੱਟੋ ਘੱਟ ਸਾਰਿਆਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।
Chardikla Time TV ਲਈ ਗੁਰਦਾਸਪੁਰ ਤੋਂ ਪੱਤਰਕਾਰ ਰਵਿੰਦਰ ਸੈਣੀ ਦੀ ਖਾਸ ਰਿਪੋਰਟ।